ਮੈਂ ਰਾਜ ਸਿੰਘ ਥੇੜੀ, BKU ਆਜ਼ਾਦ। ਮੈਂ ਅੱਜ ਇਹ ਗੱਲ ਸਾਫ਼ ਕਰਨੀ ਚਾਹੁੰਦਾ। ਪਹਿਲੀ ਗੱਲ, ਅਸੀਂ ਪਹਿਲੀਆਂ ਜਿਹੜੀਆਂ ਸਾਡੀਆਂ ਗੱਲਾਂ ਆਉਂਦੀਆਂ ਨੇ ਕਿ ਸਰਕਾਰ ਨੇ ਰਸਤੇ ਰੋਕੇ ਨੇ ਜਾਂ ਕਿਸਾਨਾਂ ਨੇ ਰਸਤੇ ਰੋਕੇ ਨੇ, ਅਸੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਹਾਂ ਕਿ ਕਿਸਾਨਾਂ ਨੇ ਕੋਈ ਰਸਤਾ ਕਦੇ ਨਾ ਰੋਕਿਆ ਸੀ, ਨਾ ਰੋਕਿਆ ਹੋਣਾ। ਅਸੀਂ 13 ਫਰਵਰੀ ਤੋਂ ਇੱਥੇ ਆਏ ਸੀ, ਪਰ ਉਹ ਰਸਤੇ 8 ਤਰੀਕ ਤੋਂ ਬੰਦ ਹੋਏ ਨੇ, ਜੋ ਕਿ ਸਰਕਾਰ ਨੇ ਬੰਦ ਕੀਤੇ ਨੇ। ਅਸੀਂ ਚਾਹੁੰਦੇ ਹਾਂ ਲੋਕਾਂ ਦਾ ਸਹਿਯੋਗ, ਕਿ ਲੋਕ ਸਾਡਾ ਸਹਿਯੋਗ ਕਰਨ, ਸਰਕਾਰ ਤੇ ਪ੍ਰੈਸ਼ਰ ਪਾਈਏ ਤੇ ਰਸਤੇ ਖੁਲਾਏ ਜਾਣ, ਕਿਸਾਨ ਜਾ ਕੇ ਆਪਣਾ ਪ੍ਰੋਟੈਸਟ ਦਿੱਲੀ ਕਰ ਸਕਣ ਤੇ ਲੋਕਾਂ ਨੂੰ ਸੁਵਿਧਾ ਹੋ ਸਕੇ। ਅਗਲੀ ਗੱਲ ਜਿਹੜੀ ਆਉਂਦੀ ਹੈ, ਨਵਦੀਪ ਜਲਵੇੜਾ, ਜੋ ਕਿ ਹਰਿਆਣੇ ਦੇ ਨੌਜਵਾਨ ਗ੍ਰਿਫਤਾਰ ਕੀਤੇ ਹੋਏ ਨੇ, ਉਸ ਨੌਜਵਾਨ ਤੇ ਹਰਿਆਣਾ ਸਰਕਾਰ ਨੇ ਇੰਨਾ ਤਸ਼ੱਦਦ ਕੀਤਾ ਹੈ, ਬਿਨਾਂ ਕਾਰਨ ਤੋਂ ਉਹ 'ਤੇ 16-17 ਪਰਚੇ ਪਾ ਦਿੱਤੇ ਗਏ ਨੇ। ਉਸ ਤੇ 3 ਡਿਗਰੀ ਟੌਰਚਰ ਕੀਤਾ ਹੈ। ਉਹ 'ਤੇ ਇੰਨਾ ਪ੍ਰੈਸ਼ਰ ਪਾਇਆ ਗਿਆ ਹੈ ਕਿ ਉਹਨੂੰ ਮਜਬੂਰ ਕਰ ਦਿੱਤਾ ਗਿਆ ਹੈ ਕਿ ਉਹ ਅੱਗੇ ਤੋਂ ਕਿਸੇ ਕਿਸਾਨੀ ਅੰਦੋਲਨ ਦਾ ਹਿੱਸਾ ਨਾ ਬਣੇ। ਸੋ ਸਾਡੇ ਨੌਜਵਾਨਾਂ ਨੂੰ ਇੰਨਾ ਦਬਾਇਆ ਜਾ ਰਿਹਾ ਹੈ, ਕਿਉਂਕਿ ਅਸੀਂ ਹਰਿਆਣਾ ਦੇ ਵਿੱਚ ਧਰਨੇ ਮੁਜ਼ਾਹਰੇ ਕਰਨ ਜਾ ਰਹੇ ਸੀ। ਉਹਨਾਂ ਧਰਨਿਆਂ ਮੁਜ਼ਾਹਰਿਆਂ ਤੋਂ ਹਰਿਆਣਾ ਸਰਕਾਰ ਬੁਖਲਾਹਟ 'ਚ ਆ ਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਮੋਹਾਲੀ ਏਅਰਪੋਰਟ ਤੋਂ ਉਹਨਾਂ ਨੂੰ ਅਰੈਸਟ ਕਰਕੇ ਬਿਨਾਂ ਕਿਸੇ ਕਾਰਨ ਦੇ ਅੰਦਰ ਰੱਖਿਆ ਗਿਆ ਤੇ ਬਾਅਦ 'ਚ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਅਸੀਂ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਕਿ ਆਉਣ ਵਾਲੀ 17 ਜੁਲਾਈ ਨੂੰ ਜੇਕਰ ਉਹਨਾਂ ਦਾ ਕੋਈ ਫੈਸਲਾ ਉਦੋਂ ਤੱਕ ਨਹੀਂ ਹੁੰਦਾ, ਤਾਂ ਅਸੀਂ 17 ਜੁਲਾਈ ਨੂੰ SP Ambala ਦਾ ਦਫ਼ਤਰ ਦਾ ਵੱਡੇ ਪੱਧਰ ਤੇ ਘਿਰਾਓ ਕਰਾਂਗੇ। ਸਰਕਾਰ ਦੇ ਨੱਕ 'ਚ ਦਮ ਲਿਆ ਦਿਆਂਗੇ, ਮਜਬੂਰ ਕਰ ਦਿਆਂਗੇ ਕਿ ਉਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਏ। ਅਸੀਂ ਉਸ ਹਰਿਆਣਾ ਦੇ ਪ੍ਰਸ਼ਾਸਨ ਤੋਂ ਜਵਾਬ ਮੰਗਾਂਗੇ ਕਿ ਇਸ ਨੌਜਵਾਨ ਦਾ ਕੀ ਗੁਨਾਹ ਸੀ ਜਿਹਤੇ ਵੱਡਾ ਤਸ਼ੱਦਦ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ। ਸੋ ਸਾਡੀ ਇਹ ਹਰਿਆਣਾ ਸਰਕਾਰ ਨੂੰ, ਹਰਿਆਣਾ ਦੇ ਪ੍ਰਸ਼ਾਸਨ ਨੂੰ ਇਹ ਵਾਰਨਿੰਗ ਹੈ ਕਿ ਆਉਣ ਵਾਲੀ 17 ਜੁਲਾਈ ਤੱਕ ਜੇ ਸਾਡੇ ਨੌਜਵਾਨ ਰਿਹਾ ਨਾ ਕੀਤੇ ਗਏ, ਬਿਨਾਂ ਸ਼ਰਤ ਪਰਚੇ ਰੱਦ ਨਾ ਕੀਤੇ ਗਏ, ਤਾਂ 17 ਜੁਲਾਈ ਨੂੰ ਐਸਪੀ ਅੰਬਾਲਾ ਦਾ ਦਫ਼ਤਰ ਘੇਰ ਕੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਉਹਨਾਂ ਦੇ ਪਰਚੇ ਰੱਦ ਕੀਤੇ ਜਾਣ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।